ਜ਼ਰੂਰ ਕਰਨਾ, ਇੱਕ ਵਾਰੀ ਜ਼ਰੂਰ ਕਰਨਾ।
ਮੋਬਾਈਲ ਬਹੁਤ
ਡੇਂਗੀ ਦਾ ਟੈਸਟ ਪੋਜ਼ਿਟਿਵ ਆਇਆ। ਚਲੋ, ਧਿਆਨ ਰੱਖਣਾ ਘਰੇ ਵੀ ਆਲ ਆਊਟ ਲਾ।
ਸਾਹਮਣੇ ਨਾ ਮੌਸਮ ਦਾ ਮਿਜਾਜ ਬਦਲਣ ਤੋਂ ਬਾਅਦ ਹੀ ਜਿਹੜੇ ਡੇਂਗੂ ਨੂੰ ਲੈ ਕੇ ਵੱਡੀ ਸਮੱਸਿਆ ਨਾਭਾ ਵਿਖੇ ਹੌਟਸਪੌਟ ਏਰੀਆ ਬਣਦਾ ਜਾ ਰਿਹਾ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਿਹਤ ਮੰਤਰੀ ਖੁਦ ਅ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਹੇ ਨੇ, ਕਿਉਂਕਿ ਲੋਕਾਂ ਵੱਲੋਂ ਕੂਲਰ ਦਾ ਪਾਣੀ ਸਾਹਮਣੇ ਆ ਚੁੱਕੇ ਨੇ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੂਲਰਾਂ ਦੀ ਸੁਚੇਤ ਕਰ ਰਹੇ ਨੇ ਲੋਕਾਂ ਨੂੰ, ਕਿਉਂਕਿ ਅ, ਜਿੱਥੇ ਲੋਕ ਜਿਹੜੇ ਲੋਕਾਂ ਨੇ ਇੱਥੇ ਮਰੀਜ਼ ਸਾਹਮਣੇ ਆ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸਿੱਧੀਆਂ ਤਸਵੀਰਾਂ ਨੇ ਨਾਭੇ ਦੀਆਂ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਸਿਹਤ ਮੰਤਰੀ ਖੁਦ ਲੋਕਾਂ ਨੂੰ ਅਵੇਅਰ ਕਰ ਰਹੇ ਨੇ, ਕਿਉਂਕਿ ਲੋੜ ਹੈ ਅਵੇਅਰ ਹੋਣ ਦੀ। ਜੇ ਲੋਕ ਅਵੇਅਰ ਹੋਣਗੇ ਤਾਂ ਇਹ ਮਰੀਜ਼ਾਂ ਦੀ ਗਿਣਤੀ ਘੱਟ ਹੋ ਸਕਦੀ ਆ। ਡੇਂਗੂ ਨੂੰ ਹੋਣ ਤੋਂ ਪਹਿਲਾਂ ਹੀ ਰੋਕਣ ਲਈ ਲੋਕ ਸੁਚੇਤ ਹੋਣਗੇ ਤਾਂ ਇਹ ਸਮੱਸਿਆ ਨਹੀਂ ਆਵੇਗੀ। ਦੋ ਮਿੰਟ ਰੋਕ ਲਾ, ਉਸ ਗੱਲ ਵਿਭਾਗ ਵੱਲੋਂ ਹੁਣ ਨਾਲੀਆਂ ਦੇ ਵਿੱਚ ਸਪਰੇਅ ਕੀਤਾ ਜਾ ਰਿਹਾ, ਕਿਉਂਕਿ ਜਿੱਥੇ ਪਾਣੀ ਖੜਾ ਉੱਥੇ ਡੇਂਗੂ ਹੋਣ ਦੇ ਚਾਂਸ ਜ਼ਿਆਦਾ ਨੇ। ਸਿਹਤ ਮੰਤਰੀ ਪੂਰੀ ਤਰ੍ਹਾਂ ਸਰਗਰਮ ਨੇ ਨਾਭੇ ਦੇ ਨਾਭੇ ਦੇ ਵਿੱਚ, ਕਿਉਂਕਿ ਹੌਟਸਪੌਟ ਏਰੀਏ ਨੂੰ ਬਣਨ ਤੋਂ ਪਹਿਲਾਂ ਹੀ ਅ, ਚੰਗੀ ਤਰ੍ਹਾਂ ਜਿਹੜੀ ਇਹ ਏਰੀਆ ਦੇ ਵਿੱਚ ਵਾਚ ਕੀਤਾ ਜਾ ਰਿਹਾ। ਵੱਡੀ ਗਿਣਤੀ ਵਿੱਚ ਨਾਭਾ ਦੇ ਬੋੜਾ ਗੇਟ ਵਿਖੇ ਜਿਹੜੇ ਮਰੀਜ਼ ਡੇਂਗੂ ਦੇ ਆ ਰਹੇ ਨੇ, ਉਸ ਤੋਂ ਕਰਕੇ ਹੀ ਸਿਹਤ ਮੰਤਰੀ ਪੰਜਾਬ ਵੱਲੋਂ ਜਿਹੜਾ ਅੱਜ ਦਾ ਜਿਹੜਾ ਨਾਭਾ ਦਾ ਦੌਰਾ ਰੱਖਿਆ ਗਿਆ ਹੈ। ਲੋਕਾਂ ਨੂੰ
ਥੋੜੇ ਥੋੜੇ ਜਿਹੇ ਰਸਤੇ ਤੋਂ ਨਹੀਂ ਨਹੀਂ, ਇਹ ਜਿਹੜੇ ਡੱਬੇ ਖਾਲੀ ਕਰਨੇ, ਇਹ ਡੱਬੇ ਖਾਲੀ ਕਰਨੇ ਆ ਜੀ ਹਫ਼ਤੇ ਦੋ ਵਾਰ, ਸੁਕਾ ਕੇ ਫਿਰ ਭਰ ਦਿਓ। ਇਹ ਇਹ ਬਿਮਾਰੀ ਦੀ ਜੜ ਹੈ ਜੀ। ਇਹਨੂੰ ਉਲਟਾ ਕਰੋ, ਇਹਨੂੰ ਉਲਟਾ ਕਰੋ ਜੀ। ਆਪਾਂ ਦੇਖੋ ਕੁੱਤਿਆਂ ਵਾਸਤੇ ਫਿਰ ਵੀ ਕਹਿੰਦੇ ਆ, ਕੁੱਤੇ ਵੱਢਦੇ ਜੀ। ਤੁਸੀਂ ਉਹਨਾਂ ਨੂੰ ਜੇ ਰੋਟੀ ਪਾਓਗੇ, ਪਾਣੀ ਦਿਓਗੇ ਤੇ ਤੁਹਾਡੀ ਸੇਵਾ ਤਾਂ ਕਰਨੀ ਹੈ। ਸਾਰੇ ਪੰਜਾਬ ਦੇ ਵਿੱਚ, ਸਾਰੇ ਨਾਰਥਰਨ ਇੰਡੀਆ ਦੇ ਵਿੱਚ, ਸਾਰੇ ਸਟੇਟਸ ਦੇ ਵਿੱਚ ਹੈਗਾ। ਇਸ ਵਾਰੀ ਜੋ ਅ, ਵਾਤਾਵਰਣ ਦੀ ਚੇਂਜ ਹੈ, ਹੜ੍ਹਾਂ ਕਰਕੇ, ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਕੁਝ ਇੱਕ ਜਗ੍ਹਾ ਤੇ ਪ੍ਰੋਬਲਮ ਵੱਧ ਜਾਂਦੀ ਹੈ। ਜੇ ਮੈਂ ਗੱਲ ਕਰਾਂ ਹੁਣ ਜਿਹੜਾ ਸਾਡੇ ਯੂਨੀਵਰਸਿਟੀ ਵੈਲੀ ਵਿੱਚ ਅਸੀਂ ਸ਼ੁਰੂ ਹੋਇਆ, ਹਾਲਾਂਕਿ ਜੇ ਮੈਂ ਦੋ ਹਜ਼ਾਰ ਤੇਈ ਦੀ ਗੱਲ ਕਰਾਂ, ਉਦੋਂ ਬਾਰਿਸ਼ਾਂ ਜ਼ਿਆਦਾ ਹੋਈਆਂ ਸੀ ਤੇ ਪੱਚੀ ਦਾ ਜੇ ਕੰਪੈਰੀਜ਼ਨ ਕਰਾਂ, ਉਦੋਂ ਅਸੀਂ ਇਕੱਤੀ ਹਜ਼ਾਰ ਦੇ ਕਰੀਬ ਜਿਹੜੇ ਉਹ ਟੈਸਟ ਕੀਤੇ ਸੀ ਤੇ ਉਹਦੇ ਵਿੱਚੋਂ ਪੰਜ ਹਜ਼ਾਰ ਜਿਹੜੇ ਕੇਸਿਸ ਪੋਜ਼ੀਟਿਵ ਆਏ ਸੀ। ਇਸ ਵਾਰੀ ਅਹ, ਜਿਹੜੇ ਅਸੀਂ ਟੈਸਟ ਕੀਤੇ ਆ, ਅਸੀਂ ਮੁਹੱਲਾ ਕਲੀਨਿਕ ਵੀ ਟੈਸਟ ਕਰਨ ਲੱਗ ਗਏ।
ਆਮ ਆਦਮੀ ਰੇਹੜੀ ਦੇ ਵਿੱਚ ਟੈਸਟ ਸਾਡੇ ਜਿਹੜੇ ਹੈਗੇ ਆ, ਉਹ ਸੱਤ ਹਜ਼ਾਰ ਜ਼ਿਆਦਾ ਹੋਏ ਆ, ਲੇਕਿਨ ਜਿਹੜੇ ਇਸ ਵਾਰੀ ਕੇਸਸ ਹੈ ਅਜੇ ਸੌ ਕ੍ਰੋਸ ਨਹੀਂ ਕੀਤੇ, ਬਾਨਵੇਂ ਬਾਨਵੇਂ ਤਰਾਨਵੇਂ ਦੇ ਕਰੀਬ ਹੈ। ਜਿਹੜੀ ਪਿਛਲੇ ਦੋ ਦਿਨ ਤੋਂ ਰਿਪੋਰਟ ਆ ਰਹੀ ਸੀ, ਉਹਦੇ ਚ ਨਾਭੇ ਤੋਂ ਕੇਸ ਬਹੁਤ ਆ ਰਹੇ ਆ। ਇਸ ਤੋਂ ਪਹਿਲਾਂ ਕਿ ਪ੍ਰੋਬਲਮ ਜ਼ਿਆਦਾ ਫੈਲ ਜਾਵੇ, ਅਜੇ ਕਿਸੇ ਨੂੰ ਕਿਸੇ ਦੇ ਮਨ 'ਚ ਨਹੀਂ ਸੀਗਾ, ਸ਼ਾਇਦ ਐਮ ਐਲ ਏ ਸਾਹਿਬ ਨੂੰ ਵੀ ਨਹੀਂ ਪਤਾ ਹੋਣਾ, ਐਸ ਡੀ ਐਮ ਮੈਡਮ ਨੂੰ ਵੀ ਪਤਾ ਨਹੀਂ ਹੋਣਾ, ਲੇਕਿਨ ਮੈਂ ਪੂਰੇ ਪੰਜਾਬ ਦੀ ਰਿਪੋਰਟ ਰੋਜ਼ ਸ਼ਾਮ ਨੂੰ ਦੋ ਟਾਈਮ ਮੈਂ ਉਹਨੂੰ ਰਿਵਿਊ ਕਰਦਾ। ਸਾਰੇ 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 ਆਉਂਦੀ ਹੈ। ਪਹਿਲਾਂ ਸੁਨਾਮ ਤੋਂ ਕੇਸ ਆਏ ਸੀ, ਫਿਰ ਮੈਂ ਉੱਥੇ ਸਪੈਸ਼ਲ ਜਿਹੜੀਆਂ ਸਪੈਸ਼ਲਿਸਟ ਦੀਆਂ ਟੀਮਾਂ ਭੇਜ ਕੇ ਔਰ ਜਿੰਨੀਆਂ ਸਾਡੀਆਂ ਆਸ਼ਾ ਵਰਕਰਸ ਹੈ, multipurpose health worker male, female, ਔਰ ਜਿੰਨੇ ਸਾਡੇ ਸੀ ਐਚ ਓਜ਼ ਆ, ਮੈਡੀਕਲ ਅਫਸਰ ਹੈ, ਉਹਨਾਂ ਦੇ ਨਾਲ ਮੀਟਿੰਗਾਂ ਕਰਕੇ ਅਸੀਂ ਸਟ੍ਰੈਟਜੀ ਬਣਾਉਂਦੇ ਹਾਂ। ਇਹਦੇ ਨਾਲ ਨਾਲ ਸਾਡੇ ਈਓ ਸਾਹਿਬ ਆਏ ਹੋਏ ਆ ਜੀ, ਸਾਡੇ ਜਿਹੜੇ ਐਸ ਡੀ ਐਮ ਮੈਡਮ ਬੈਠੇ ਆ। ਇਹਦੇ 'ਚ ਵਾਟਰ ਸਪਲਾਈ, ਸੈਨੀਟੇਸ਼ਨ ਔਰ ਅਰਬਨ ਤੇ ਰੂਰਲ ਲੋਕਲ ਬਾਡੀਜ਼ ਦੋਨਾਂ ਦੇ ਜਿਹੜੇ ਨੁਮਾਇੰਦੇ ਆ, ਉਹ ਸਾਡੀਆਂ ਕੰਬਾਈਨਡ ਟੀਮਾਂ ਜਾਂਦੀਆਂ ਵੀ ਇਹ ਜਿਹੜਾ ਡੈਂਗੀ ਫੈਲ ਰਿਹਾ, ਬੁਖਾਰ ਫੈਲ ਰਿਹਾ, ਇਹ ਕਿਉਂ ਫੈਲ ਰਿਹਾ, ਇਹਦਾ ਕਾਰਨ ਜਿਹੜਾ ਉਹ ਘਰਾਂ ਦੇ ਵਿੱਚ ਹੈ। ਹੁਣ ਇਕੱਲੇ ਇਕੱਲੇ ਘਰ ਜਾਣਾ ਸਾਡੀ ਟੀਮਾਂ ਨੇ। ਸਨੌਰ ਅਸੀਂ ਸਾਰਾ ਕਵਰ ਕਰਤਾ। ਸਾਰੇ ਪੰਜਾਬ ਦੇ ਵਿੱਚ ਪੈਂਹਠ ਲੱਖ ਘਰ ਹੈ ਤੇ ਸਾਡੀਆਂ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ ਉਹ ਚੁਰਾਨਵੇਂ ਲੱਖ ਸਾਡੀਆਂ ਹੋਮ ਹੋਮ ਵਿਜ਼ਿਟਸ ਹੋ ਗਈਆਂ। ਉਹਦਾ ਮਤਲਬ ਇਹ ਆ ਵੀ ਅਸੀਂ ਹਰ ਘਰ 'ਚ ਇੱਕ ਵਾਰੀ ਤਾਂ ਗਏ ਆ, ਸਾਡੇ ਵਰਕਰ ਪਹੁੰਚੇ, ਆਸ਼ਾ ਵਰਕਰ ਪਹੁੰਚੇ ਹਰ ਪਿੰਡ, ਹਰ ਥਾਂ 'ਤੇ। ਕੋਈ ਟਾਮਾ ਟੱਪਾ ਘਰ ਰਹਿ ਸਕਦਾ, ਜਿਵੇਂ ਬਾਰਡਰ ਏਰੀਆ ਹੈਗਾ, ਉੱਥੇ ਦੋ ਜਾਂ ਤਿੰਨ ਵਾਰੀ ਜਾ ਕੇ ਆਏ ਆ। ਔਰ ਜਿ ਜਿੱਥੇ ਹੁਣ ਜਿਵੇਂ ਸੁਨਾਮ ਸੀਗਾ, ਉੱਥੇ ਦੋ ਦੋ ਵਿਜ਼ਿਟਸ ਹੋ ਗਈਆਂ। ਇਸੇ ਤਰ੍ਹਾਂ ਤੁਹਾਡੇ ਹੁਣ ਨਾਭੇ 'ਚ ਕਰੂੰਗਾ ਵੀ ਜਿਹੜੀ ਬਿਮਾਰੀ ਆ ਉਹਨੂੰ ਪਹਿਲਾਂ ਹੀ ਫੜ ਲੈਣਾ, ਉਹਨੂੰ ਅਸੀਂ ਲਾਰਵਾ ਟਰੈਕਿੰਗ ਕਹਿੰਦੇ ਹਾਂ ਅਸੀਂ ਉਹਨੂੰ। ਜਿੱਥੇ ਜਿੱਥੇ ਡੈਂਗੀ ਦਾ ਲਾਰਵਾ, ਚਾਹੇ ਉਹ ਫਰਿੱਜ ਦਾ ਕੂਲਰ, ਫਰਿੱਜ ਦੀ ਟਰੇ ਆ, ਠੰਡੀ ਹਵਾ ਵਾਲਾ ਕੂਲਰ ਹੈ, ਪੰਛੀਆਂ ਲਈ ਆਪਾਂ ਕਟੋਰੇ ਰੱਖਦੇ ਹਾਂ, ਕੰਟੇਨਰਸ ਹੈ, ਕੋਈ ਕੰਸਟਰਕਸ਼ਨ ਚੱਲਦੀ ਆ ਉੱਥੇ ਪਾਣੀ ਸਟੋਰ ਕਰਦੇ ਹਾਂ, ਬਾਹਰ ਮਵੇਸ਼ੀਆਂ ਵਾਸਤੇ, ਕੁੱਤਿਆਂ ਵਾਸਤੇ ਪਾਣੀ ਰੱਖ ਲਿਆ, ਉਹਨੂੰ ਲਗਾਤਾਰ ਉਹਨੂੰ ਖਾਲੀ ਕਰਕੇ ਸੁਕਾ ਕੇ ਦੁਬਾਰਾ ਤਾਜ਼ਾ ਪਾਣੀ ਭਰ ਦਿਓ, ਫਿਰ ਮੱਛਰ ਪੈਦਾ ਨਹੀਂ ਹੁੰਦਾ। ਇਹਦੇ ਨਾਲ ਨਾਲ ਜਿਹੜੀ ਹੈਗੀ ਆ ਉਹ ਸਪਰੇਅ ਕਰਦੇ ਆ। ਉਹਦੇ 'ਚ ਸਾਡੇ ਕੋਲੇ ਜਿਹੜਾ ਐਂਟੀ ਲਾਰਵਲ ਸਪਰੇਅ ਆ, ਉਹਦੀ ਦਵਾਈ ਅਸੀਂ ਲੈ ਲਈ ਆ ਪੂਰੀ, ਸਾਡੇ ਕੋਲੇ ਡੇਢ ਮਹੀਨੇ ਦੀ ਦਵਾਈ ਸਪਲਾਈ ਹੈਗੀ ਆ ਸਾਡੇ ਕੋਲ। ਉਹਦੇ ਨਾਲ ਅਸੀਂ ਜਿਹੜੇ ਤੁਹਾਡੇ ਚਾਹੇ ਸ਼ਹਿਰ ਦੇ ਵਿੱਚ ਮਿਊਨਿਸਪਲ ਕਮੇਟੀ ਆ, ਪਿੰਡ ਦੇ ਵਿੱਚ ਪੰਚਾਇਤ ਆ, ਉਹਨਾਂ ਨੂੰ ਪੰਪ ਦੇ ਦਿੱਤੇ। ਪੰਪ ਅਸੀਂ ਸਾਡੇ ਕੋਲ ਤਿੰਨ ਗੁਣਾ ਕਰਤੇ ਔਰ ਇਹਦੇ ਨਾਲ ਨਾਲ ਫਿਊਮੀਗੇਸ਼ਨ ਕਰਦੇ ਆ ਉੱਥੇ, ਤਾਂ ਕਿ ਉੱਥੇ ਜਿਹੜੇ ਮੱਛਰ ਹੈ ਉਹ ਲੋਕ ਲੋਕ ਕਹਿ ਰਹੇ ਜੀ ਡਾਕਟਰ ਸਾਹਿਬ ਤਾਂ ਪਹਿਲੀ ਵਾਰੀ ਦੇਖਿਆ ਸੀ ਵੀ ਚਲੋ ਬੰਦਿਆਂ ਨੂੰ ਤਾਂ ਫਾਇਦਾ ਹੋਣਾ ਹੀ ਆ, ਕਿਉਂਕਿ ਜਿਹੜਾ ਲਾਰਵਾ ਹੀ ਤੁਸੀਂ ਮਾਰ ਦਿੰਦੇ ਹੋ, ਮੱਛਰ ਬਹੁਤ ਘੱਟ ਹੋਇਆ ਤੇ ਮੱਖੀਆਂ ਬਹੁਤ ਘੱਟ ਹੋਈਆਂ, ਇਹਦੇ ਨਾਲ ਡੰਗਰਾਂ ਨੂੰ ਵੀ ਫਾਇਦਾ ਹੋ ਰਿਹਾ। ਤੇ ਪੂਰੀ ਜਿਹੜੇ ਇਹਦੇ ਨਾਲ ਅਸੀਂ ਇੱਕ ਪ੍ਰੋਐਕਟਿਵ ਅਪਰੋਚ ਜਿਹੜੀ ਆ ਜੋ ਮਾਨ ਸਰਕਾਰ ਨੇ ਸਿਹਤ ਗਰੰਟੀ ਵਾਲੀ ਗੱਲ ਹੈ, ਤੇ ਇਹਦੇ ਵਿੱਚ ਤੁਸੀਂ ਦੇਖੋ ਸਾਡੇ ਆਸ਼ਾ ਵਰਕਰ, ਸਾਡੇ ਰਜਿੰਦਰਾ ਹਸਪਤਾਲ ਦੇ ਡਾਕਟਰ, ਸਾਡੇ ਨਾਭੇ ਦੇ ਡਾਕਟਰ, ਸਾਡਾ ਪੂਰਾ ਮੈਡੀਕਲ ਸਟਾਫ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਜਦੋਂ ਹੜ੍ਹਾਂ ਦੀ ਪ੍ਰੋਬਲਮ ਸ਼ੁਰੂ ਹੋਈ ਆ, ਉਹ ਕੋਈ ਗਜ਼ਟਿਡ ਹੌਲੀਡੇ ਹੌਲੀਡੇ ਨਹੀਂ ਉਹਨਾਂ ਵਾਸਤੇ, ਸ਼ਨੀਵਾਰ ਨੂੰ, ਐਤਵਾਰ ਨੂੰ ਵੀ ਕੰਮ ਕਰਦੇ ਆ।
ਡਾਕਟਰ ਸਾਹਿਬ ਦੀ ਕਮੀ ਬਹੁਤ ਆ ਡਾਕਟਰਾਂ ਦੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਕਮੀ ਜਿਹੜੀ ਸੀ ਉਹ ਕਾਫੀ ਹੱਦ ਤੱਕ ਆਪਣੇ ਸਿਵਲ ਸਰਜਨ ਆ ਗਏ ਹੋਏ, ਡਾਕਟਰ ਵੀ ਉੱਥੇ ਜੁਆਇਨ ਕੀਤੇ ਆਪਣੇ ਜਿਹੜਾ ਸਟਾਫ ਹੈਗਾ, ਸਾਡੇ ਕੋਲੇ ਇੱਕ ਹਜ਼ਾਰ ਡਾਕਟਰ ਮੈਂ ਭਰਤੀ ਕੀਤੇ ਆ, ਕਿਉਂਕਿ ਡਾਕਟਰ ਸਾਰੇ ਜੁਆਇਨ ਨਹੀਂ ਕਰਦੇ, ਉਹਦੇ ਚੋਂ ਚਾਰ ਸੌ ਬਹੱਤਰ ਜੁਆਇਨ ਕੀਤੇ ਆ।
ਸਰ, ਇੱਥੋਂ ਸਟਾਫ ਸਮਾਣੇ ਭੇਜਿਆ ਜਾਂਦਾ ਜੀ।
ਸੋ ਤੇਤੀ ਨਵੇਂ ਡਾਕਟਰ ਜਿਹੜੇ ਹੈਗੇ ਆ, ਕੁਛ ਮੈਂ ਜ਼ਿਆਦਾ ਜਿਹੜੇ ਹੈਗੇ ਆ ਜਿੱਥੇ ਹੜ੍ਹ ਆਏ ਹੋਏ ਸੀ ਬਾਰਡਰ ਦੇ ਜਿਹੜੇ ਸੱਤ ਅੱਠ ਜ਼ਿਲ੍ਹੇ, ਉਹਨਾਂ ਵਿੱਚ ਥੋੜ੍ਹੇ ਜ਼ਿਆਦਾ ਭੇਜੇ ਆ। ਹੌਲੀ ਹੌਲੀ ਉਹਨਾਂ ਨੂੰ ਜਦੋਂ ਉੱਧਰੋਂ ਉੱਥੋਂ ਸਾਰਾ ਕੰਟਰੋਲ ਹੋ ਜਾਏਗਾ। ਤੇ ਇੱਕ ਹਜ਼ਾਰ ਡਾਕਟਰ ਆ, ਚਾਰ ਸੌ ਬਹੱਤਰ ਜੁਆਇਨ, ਥੋੜ੍ਹੇ ਦਿਨ ਪਹਿਲਾਂ ਦੀ ਫਿਗਰ ਸੀ, ਹੋ ਸਕਦਾ ਹੋਰ ਜੁਆਇਨ ਕਰ ਗਏ ਹੁਣ ਲਗਾਤਾਰ। ਕੋਈ ਕੋਈ ਕਹਿੰਦਾ ਮੈਨੂੰ ਹਫ਼ਤਾ ਦਿਓ, ਪੰਦਰਾਂ ਦਿਨ ਦਿਓ, ਮਹੀਨੇ ਤੋਂ ਬਾਅਦ ਮੈਂ ਨਹੀਂ ਲੈ ਰਿਹਾ, ਫਿਰ ਅਸੀਂ ਵੇਟਿੰਗ ਲਿਸਟ 'ਚੋਂ ਚੱਕਦਾ ਹੈਗਾ।
ਡਾਕਟਰ ਸਾਹਿਬ, ਗਿਣਤੀ ਬਹੁਤ ਹੈ, ਪਰ ਇੱਥੋਂ ਦੇ ਡਾਕਟਰ ਨੇ ਜਿਹੜੇ ਸਮਾਣਾ ਜਾਂ ਕਿਤੇ ਨੇੜੇ ਸ਼ਹਿਰਾਂ 'ਚ ਜਾਂਦੇ ਨੇ ਜੀ, ਇੱਥੇ ਜਦੋਂ ਕਿ ਮਰੀਜ਼ ਬਹੁਤ ਨੇ ਜੀ।
ਇੱਥੋਂ ਦੇ ਸਟਾਫ ਭੇਜਿਆ ਜਾ ਰਿਹਾ ਜੀ, ਨਰਸਿੰਗ ਸਟਾਫ
ਕਿਉਂਕਿ ਇੱਕ ਸੌ ਚਾਲੀ ਪਿੰਡਾਂ ਦੇ ਤਕਰੀਬਨ ਪੈਂਦਾ ਜੀ ਇਹ।
ਜਾਣਦੇ ਕੋਈ ਨਹੀਂ, ਸਾਨੂੰ ਪਤਾ ਜੀ।
ਇੱਕ ਮਿੰਟ।
ਮੈਡਮ, ਫਿਰ ਤੁਸੀਂ ਕਰ ਲਓ ਬੈਠ ਆ ਕੇ ਜੀ।
ਨਹੀਂ ਨਹੀਂ ਮੈਡਮ, ਮੈਂ ਠੀਕ ਕਰਦੇ ਹਾਂ। ਅਸੀਂ ਜਿਸ ਤਰ੍ਹਾਂ ਡਾਕਟਰ ਭਰਤੀ ਕੀਤੇ ਆ, ਜੋ ਉਹਦੇ 'ਚ ਅਸੀਂ ਹੁਣ ਅੱਗੇ ਸਟਾਫ ਨਰਸਸ ਵੀ ਇੱਕ ਹਜ਼ਾਰ ਡਾਕਟਰ ਭਰਤੀ ਕੀਤੇ ਆ, ਪੰਜ ਸੌ ਦੀ ਐਡਵਰਟਾਈਜ਼ਮੈਂਟ ਚਲੀ ਗਈ ਹੈ, ਉਹਨਾਂ ਦਾ ਟੈਸਟ ਵੀ ਹੋ ਗਿਆ, ਸਾਰਾ ਕੁਛ ਯੂਨੀਵਰਸਿਟੀ ਕਰਤਾ, ਉਹ ਨੰਬਰ ਦੇ ਵਿੱਚ ਆ ਜਾਣਗੀਆਂ ਤੇ ਨਰਸਸ ਦੀ ਕਮੀ ਵੀ ਪੂਰੀ ਕਰਾਂਗੇ। ਜਿਹੜਾ ਤੁਹਾਡਾ ਕੁਐਸਚਨ ਹੈ ਜੀ, ਉਹਦੇ ਵਾਸਤੇ ਅਸੀਂ ਕੀ ਕੀਤਾ ਹੈਗਾ ਕਿ ਇੱਕ ਤੇਈ ਜ਼ਿਲ੍ਹਾ ਹਸਪਤਾਲ ਜੀ ਤੇ ਇਕਤਾਲੀ ਸਬ ਡਿਵੀਜ਼ਨ ਹਸਪੀਟਲ ਹੈ, ਜਿਵੇਂ ਤੁਹਾਡਾ ਹੈਗਾ ਲੈਫਟੀਨੈਂਟ ਜਨਰਲ ਡਿਸਟ੍ਰਿਕਟ ਸਬ ਡਿਵੀਜ਼ਨ ਹਸਪੀਟਲ, ਇਹਨਾਂ ਦੇ ਵਿੱਚ ਅਸੀਂ ਜੱਚਾ ਬੱਚਾ ਵਾਸਤੇ ਗਾਇਨੀ ਦੀ, ਪੀਡੀਆਟ੍ਰਿਕਸ ਦੀ ਔਰ ਮੈਡੀਸਨ ਦੀ, ਅਨਸਥੀਸੀਆ ਦੀ, ਬੇਹੋਸ਼ੀ ਦੀ, ਇਹ ਜਿਹੜੀਆਂ ਚਾਰ ਪੰਜ ਬ੍ਰਾਂਚਸ ਹੈ ਸਰਜਰੀ ਦੀ, ਇਹਨਾਂ ਦੀ ਅਸੀਂ ਡੀ ਐਨ ਬੀ ਕੋਰਸ ਸ਼ੁਰੂ ਕਰ ਰਹੇ ਹਾਂ।
ਜੀ ਜੀ।
ਉਹਦੇ 'ਚ ਦੋ ਦੋ ਬੱਚੇ ਆਰ ਕੇ ਐਸ ਆ, ਉਹਦੇ 'ਚ ਅਸੀਂ ਕੰਸਲਟੈਂਟ ਹਾਇਰ ਕਰਾਂਗੇ। ਉਹਦੇ ਸਾਨੂੰ ਡਾਕਟਰਾਂ ਦੀ ਜਿਹੜੀ ਕਮੀ ਸੀ ਨਾ, ਉਹਦਾ ਪੂਰਾ ਕਰਨ ਦਾ ਤਰੀਕਾ ਇਹ ਬੜਾ ਵਧੀਆ, ਜਿੱਥੇ ਜਿੱਥੇ ਸਾਡਾ ਲੱਗ ਗਿਆ ਉੱਥੇ ਬੜਾ ਵਧੀਆ ਕੰਮ ਕਰ ਰਿਹਾ ਇਹ। ਡੀ ਐਨ ਬੀ ਦੇ ਕੋਰਸ ਸ਼ੁਰੂ ਕਰਾਂਗੇ। ਸਪੈਸ਼ਲਿਸਟ ਚਾਹੇ ਸਾਡਾ ਚਾਰ ਘੰਟੇ ਬਾਅਦ ਆਵੇ, ਜਿਹੜੀ ਐਮਰਜੈਂਸੀ ਅਟੈਂਡ ਕਰਦੇ, ਪਰ ਦੋ ਡਾਕਟਰ ਉਹਦੇ ਨੀਚੇ ਸਬੋਰਡੀਨੇਟ ਹੋਣਗੇ ਜਿਹੜੇ ਉੱਥੇ ਹੀ ਰਹਿਣਗੇ, ਉਸ ਸਪੈਸ਼ਲਿਸਟ ਉਹਦੇ ਵਿੱਚ ਕੰਮ ਕਰਨਗੇ। ਸੋ ਇਹ ਕਾਫੀ ਸਾਰੇ ਅਸੀਂ ਰਿਫਾਰਮਸ ਲੈ ਕੇ ਆਏ ਹਾਂ। ਇਹ ਜਦੋਂ ਅਸੀਂ ਆਏ ਸੀ ਉਦੋਂ ਡਾਕਟਰਾਂ ਦੀ ਪਚਵੰਜਾ ਪਰਸੈਂਟ ਕਮੀ ਸੀ, ਹੁਣ ਪੱਚੀ ਪਰਸੈਂਟ ਰਹਿ ਗਈ ਹੈ ਜੀ। ਸਪੈਸ਼ਲਿਸਟਾਂ ਦੀ ਹੈਗੀ ਹੈ, ਸਪੈਸ਼ਲਿਸਟ ਜਿਹੜੇ ਮੈਡੀਕਲ ਕਾਲਜ ਤੋਂ ਆਉਂਦੇ ਆ ਢਾਈ ਸੌ ਢਾਈ ਸੌ ਨੂੰ ਮੈਂ ਅਪਾਇੰਟਮੈਂਟ ਲੈਟਰ ਦੇ ਦਿੱਤੀ ਸੀ। ਪਹਿਲੀ ਵਾਰੀ ਹੋਇਆ ਸੀ ਕਿ ਜਾਂ ਵੀਹ ਲੱਖ ਰੁਪਈਆ ਦਿਓ ਜਾਂ ਨੌਕਰੀ ਕਰੋ। ਅੱਛਾ, ਉਹ ਮਤਲਬ ਰਹਿੰਦੇ ਨਹੀਂ ਸੀਗੇ। ਉਹਨਾਂ ਨੇ ਕਿਹਾ ਜੀ ਹੋਰ ਤਾਂ ਹੋਰ ਕਿਸੇ ਸੂਬੇ 'ਚ ਤਾਂ ਹੁੰਦਾ ਨਹੀਂ। ਮੈਂ ਕਿਹਾ ਜੀ ਮੈਂ ਤਾਂ ਆਪਣਾ ਸੂਬਾ ਚਲਾਉਣਾ, ਮੈਂ ਤਾਂ ਜਿਹੜੇ ਲੋਕਾਂ ਨੇ ਟੈਕਸ ਪੇਅਰ ਦੇ ਮਨੀ ਨਾਲ ਤੁਸੀਂ ਪੜ੍ਹੇ ਹੋ, ਮੈਂ ਤਾਂ ਉਹਨਾਂ ਨੂੰ ਸੇਵਾ ਦੇਣੀ ਆ। ਬੱਚਿਆਂ ਨੇ ਉਹਦੇ ਚੋਂ ਇੱਕ ਸੌ ਦਸ ਪੰਦਰਾਂ ਉਹਨਾਂ ਚੋਂ ਵੀ ਜੁਆਇਨ ਕਰ ਲਏ ਆ। ਲੇਕਿਨ ਅਸੀਂ ਡੇਢ ਸੌ ਬੱਚਾ ਸਾਡੇ ਕੋਲੇ ਇਹਨਾਂ ਹਸਪਤਾਲਾਂ ਦੇ ਵਿੱਚ ਪੀਜੀ ਕਰਨਗੇ, ਇੱਥੇ ਰਹਿ ਕੇ ਪ੍ਰੈਕਟੀਕਲ ਟ੍ਰੇਨਿੰਗ ਲੈਣਗੇ। ਜਿਹੜੇ ਮੈਡੀਕਲ ਕਾਲਜ ਪੜ੍ਹਦੇ ਆ ਉਹ ਤਿੰਨ ਮਹੀਨੇ ਇਹਨਾਂ ਹਸਪਤਾਲਾਂ 'ਚ ਆਉਂਦੇ ਆ, ਜਿਹੜੇ ਇੱਥੇ ਹੋਣਗੇ ਉਹਨਾਂ ਨੂੰ ਤਿੰਨ ਮਹੀਨੇ ਲਈ ਮੈਂ ਰਜਿੰਦਰਾ ਹਸਪਤਾਲ ਭੇਜ ਦਿਆ ਕਰੂੰਗਾ ਤਾਂ ਕਿ ਉੱਥੇ ਲੇਟੈਸਟ ਦੇਖ ਆਉਣ, ਉੱਥੇ ਹੋਰ ਕੁਛ ਸਿੱਖ ਆਉਣ।
ਡਾਕਟਰ ਸਾਹਿਬ, ਇੱਕ ਜੱਚਾ ਬੱਚਾ ਕੇਂਦਰ ਨੂੰ ਬਣੇ ਨੂੰ, ਬਿਲਡਿੰਗ ਨੂੰ ਕਾਫੀ ਸਾਲ ਹੋ ਗਏ ਜੀ, ਮਤਲਬ ਉਹਦਾ ਉਦਘਾਟਨ ਨਹੀਂ ਹੋ ਰਿਹਾ।
ਬੱਚਾ ਬੱਚਾ ਜਿਹੜੀ ਬਿਲਡਿੰਗ ਹੈ, ਉਹ ਕਾਫੀ ਟਾਈਮ ਹੋ ਗਿਆ।
ਦੇਖੋ, ਖੰਡਰ ਬਣਦੀ ਜਾ ਰਹੀ ਹੈ ਜੀ।
ਨਹੀਂ, ਖੰਡਰ ਨਹੀਂ, ਉਹ ਬੜੀ ਜਲਦੀ ਹੋਣ ਵਾਲਾ। ਉਹਦੇ ਉਦਘਾਟਨ ਮੈਂ ਤੁਹਾਨੂੰ ਦੱਸਦਾ, ਜਦੋਂ ਮੈਂ ਟੇਕ ਓਵਰ ਕੀਤਾ ਨਾ ਜੀ ਬਿਲਡਿੰਗਾਂ, ਇਹ ਵੀ ਆ, ਰਾਏਕੋਟ 'ਚ ਵੀ ਆ, ਇੱਕ ਦੋ ਹੋਰ ਵੀ ਸੀਗੀਆਂ, ਉਹਦੇ 'ਚੋਂ ਮੈਂ ਦਸ ਬਾਰਾਂ ਦਾ ਤਾਂ ਕੀਤਾ।
ਜੀ।
ਇਹਨਾਂ ਨੇ ਜਦੋਂ ਬਣੀਆਂ ਉਹਦੇ ਵਿੱਚ ਨਾ ਤਾਂ ਏਅਰ ਕੰਡੀਸ਼ਨਰ ਸੀ ਜੀ, ਘਨੌਰ ਦੇ ਵਿੱਚ ਵੀ ਸੀ ਇਹ, ਨਾ ਆਕਸੀਜਨ ਦੀ ਪਾਈਪਲਾਈਨ ਸੀ। ਤੇ ਫਿਰ ਮੈਂ ਸਾਰੇ ਇੰਜੀਨੀਅਰਸ ਨੂੰ ਬੁਲਾਇਆ, ਦੂਜਿਆਂ ਨੂੰ ਬੁਲਾਇਆ, ਉਹਦੇ ਕਰਕੇ ਉਹ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਹਸਪਤਾਲ ਬਣਾਇਆ ਕਿ ਧਰਮਸ਼ਾਲਾ ਬਣਾਈ ਹੈ?
ਜਿਹੜੀ ਨਵੀਂ ਤੁਸੀਂ ਬਿਲਡਿੰਗ ਬਣਾਉਣੀ ਹੈ, it has to be air condition, ਉਹਦੇ 'ਚ ਆਕਸੀਜਨ ਦੀ ਸਪਲਾਈ ਚਾਹੀਦੀ ਆ, ਫਾਇਰ ਦਾ ਸਿਸਟਮ ਹੋਣਾ ਚਾਹੀਦਾ, ਹੌਟਲਾਈਨ ਦਾ ਕਨੈਕਸ਼ਨ ਹੋਣਾ ਚਾਹੀਦਾ। ਸੋ ਉਹ ਜਿਹੜੀਆਂ ਚਾਰੋਂ ਚੀਜ਼ਾਂ ਹੈਗੀਆਂ, ਥੋੜ੍ਹਾ ਜਿਹਾ ਫਲੱਡਸ ਕਰਕੇ ਡਿਲੇ ਹੋ ਗਿਆ, ਨਹੀਂ ਤਾਂ ਹੁਣ ਤੱਕ ਹੋ ਜਾਣਾ ਸੀਗਾ। ਇਹ ਤੁਹਾਡੇ ਹੁਣ ਅਸੀਂ ਉੱਧਰੋਂ ਫ੍ਰੀ ਹੋ ਕੇ ਅਗਲੇ ਦੋ ਤਿੰਨ ਮਹੀਨੇ 'ਚ ਸਾਰੇ ਇਨੋਗ੍ਰੇਸ਼ਨ ਹੋ
ਡਾਕਟਰ ਸਾਹਿਬ, ਇੱਕ ਨਾ ਜਿਹੜੇ ਗਾਰਬੇਜ ਨਾਲੀਆਂ ਦੇ ਵਿੱਚ ਸਫਾਈ ਨਹੀਂ ਨਾ ਹੋ ਰਹੀ, ਉਹਦੇ ਕਰਕੇ ਪਾਣੀ ਜਿਹੜਾ ਹੈਗਾ ਸਫੇਦ ਪਾਣੀ, ਉਹਦੇ ਕਰਕੇ ਡੇਂਗੂ ਦਾ ਬਹੁਤ ਮੱਛਰ ਫੈਲ ਰਹੇ ਨੇ।
ਪੰਜਾਬੀ ਸਿੰਗਰ ਰਾਜਵੀਰ
ਆ। ਐਕਚੁਅਲੀ ਜਿਹੜਾ ਉਹਦੇ ਕਰਕੇ ਮੱਛਰ, ਮਲੇਰੀਆ ਤਾਂ ਮੱਛਰ ਤਾਂ ਪੈਦਾ ਹੁੰਦਾ ਉਹਦੇ 'ਤੇ, ਉਹਦੇ ਨਾਲ ਦੂਜਾ ਕਸ਼ਟ ਆਉਂਦਾ।
ਸਾਫ਼ ਨਹੀਂ ਹੈਗਾ।
ਜਿਹੜਾ ਡੇਂਗੂ ਦਾ ਮੱਛਰ ਹੈ, ਆਪਾਂ ਨਹੀਂ, ਮੈਂ ਦੱਸਦਾ ਤੁਹਾਨੂੰ, ਜਿਹੜਾ ਡੇਂਗੂ ਦਾ ਮੱਛਰ ਹੈ ਨਾ, ਇਹ ਸਾਫ਼ ਪਾਣੀ 'ਚ ਪੈਦਾ ਹੁੰਦਾ ਹੈ।
ਡੇਂਗੂ ਦਾ ਵੀ ਉਹਦਾ ਹੈਗਾ ਸਰ। ਸਾਫ਼ ਪਾਣੀ।
ਇਹ ਜਿਹੜਾ ਤੁਹਾਡੇ ਘਰ ਦਾ ਕੂਲਰ ਹੈ, ਜਿਹੜਾ ਤੁਸੀਂ ਪੰਛੀਆਂ ਲਈ ਪਾਣੀ ਰੱਖਦੇ ਹੋ, ਆਪਣੇ ਪੀਣ ਲਈ ਵੀ ਕਈ ਜਗ੍ਹਾ 'ਤੇ ਪਾਣੀ ਘੱਟ ਆਉਂਦਾ, ਲੋਕ ਸਟੋਰ ਕਰ ਲੈਂਦੇ, ਉਹਨੂੰ ਢੱਕ ਕੇ ਰੱਖਣਾ, ਹਰ ਹਫ਼ਤੇ ਉਹਨੂੰ ਭਾਂਡੇ ਨੂੰ ਸੁਕਾ ਕੇ ਦੁਬਾਰਾ ਭਰਨਾ। ਆਪਾਂ ਕੁੱਤਿਆਂ ਵਾਸਤੇ ਰੱਖਦੇ ਹਾਂ, ਆਪਾਂ ਕੁੰਡੇ ਰੱਖ ਦਿੰਦੇ ਹਾਂ, ਆਪਾਂ ਉਹ 'ਚ ਪਾਈ ਜਾਂਦੇ ਹਾਂ ਪਾਣੀ, ਉਹਦੀ ਰਾਈ ਜੰਮੀ ਹੁੰਦੀ। ਆਪਾਂ ਜਿਹੜੇ ਗਾਈਆਂ, ਅਵਾਰਾ ਪਸ਼ੂ ਆ ਗਾਈਆਂ, ਉਹਨਾਂ ਵਾਸਤੇ ਆਪਾਂ ਵੀਹ ਲੀਟਰ ਦਾ ਡਰਮ ਕੱਟ ਕੇ ਰੱਖ ਦਿੰਦੇ ਹਾਂ, ਉਹਨੂੰ ਤਾਰਾਂ ਨਾਲ ਬੰਨ੍ਹ ਦਿੰਦੇ ਹਾਂ ਉਹਨੂੰ, ਉਹਦੇ ਵਿੱਚ ਉਹ ਭਰਿਆ ਪਿਆ ਮੱਛਰਾਂ ਨਾਲ। ਇਹਦੀ ਜਿਹੜੀ ਬਰੀਡਿੰਗ ਆ, ਉਹਦੇ ਵਾਸਤੇ ਅਸੀਂ ਸਪਰੇਅ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਅਸੀਂ ਸਪਰੇਅ ਉਹ ਚੀਜ਼ ਕਰ ਰਹੇ ਹਾਂ ਜੇ ਪੰਛੀ ਪਾਣੀ ਪੀ ਵੀ ਲੈਣ ਜਾਂ ਮਵੇਸ਼ੀ ਪਾਣੀ ਪੀ ਲੈਣ। ਵੈਸੇ ਲੋਕਾਂ ਦੇ ਨਾਲ ਸਾਨੂੰ ਸਹਿਯੋਗ ਮਿਲ ਰਿਹਾ, ਅੱਗੇ ਨਾਲੋਂ ਫਰਕ ਪੈ ਰਿਹਾ, ਅਵੇਅਰਨੈਸ ਆ ਰਹੀ ਆ। ਅਸੀਂ ਸਾਡੇ ਕੋਲੇ ਬਾਰਾਂ ਸੌ ਬਰੀਡਿੰਗ ਚੈੱਕਰ ਹੁੰਦੇ ਸੀ, ਹੁਣ ਸਾਡੇ ਕੋਲੇ ਜਿਹੜੀਆਂ ਹੈਗੀਆਂ ਤੁਹਾਡੀਆਂ ਵੀਹ ਹਜ਼ਾਰ ਸਾਡੀਆਂ ਆਸ਼ਾ ਵਰਕਰ ਟ੍ਰੇਨ ਕਰਤੀਆਂ ਉਸ ਕੰਮ ਨੂੰ, ਛੱਤੀ ਹਜ਼ਾਰ ਦੇ ਕਰੀਬ ਅਸੀਂ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਰਹੇ ਹਾਂ। ਹੁਣ ਅਸੀਂ ਪੰਜਾਬ ਦੇ ਸਾਰੇ ਸਕੂਲ ਟੀਚਰਸ ਨੂੰ ਟ੍ਰੇਨਿੰਗ ਦੇ ਰਹੇ ਹਾਂ ਵੀ ਤੁਸੀਂ ਆਪਣਾ ਆਪਣਾ ਘਰ, ਹਰ ਬੱਚੇ ਨੂੰ ਟ੍ਰੇਨਿੰਗ ਦੇਣੀ ਆ। ਵੀਹ ਲੱਖ ਬੱਚੇ ਆ ਸਾਡੇ ਕੋਲ, ਬੱਚੇ ਨੇ ਆਪਣਾ ਘਰ ਦੇਖਣਾ ਜੀ, ਉਹਦਾ ਉਹਦੀ ਅੱਗੇ ਖੁਸ਼ੀ ਆਪਣੀ ਭੂਆ ਦਾ, ਮਾਸੀ ਦਾ, ਤਾਏ ਦਾ, ਚਾਚੇ ਦਾ ਭਲਾ ਕਰਦੇ ਹੋ ਵੀ ਉਹਦੇ ਘਰ 'ਚ ਮੱਛਰ ਦੀ ਬਰੀਡਿੰਗ ਨਹੀਂ ਹੋਊਗੀ। ਜੇ ਆਪਾਂ ਇੱਦਾਂ ਕਰਾਂਗੇ ਜੀ, ਆਪਾਂ ਇੱਕ ਅਸੀਂ ਡਿਜ਼ੀਜ਼ ਦੇ ਵਿੱਚ ਹੋਰ ਵੀ ਜਿਹੜੇ ਤੁਹਾਡੇ ਬਹੁਤ ਸਾਰੇ ਆ, ਤੁਹਾਡੇ ਨਾਭੇ ਦੇ ਵਿੱਚ ਹਾਰਟ ਅਟੈਕ ਦਾ ਇਲਾਜ ਉਹ ਕਿਵੇਂ ਆ ਜੀ? ਅਸੀਂ ਟੀਕੇ ਲੈ ਕੇ ਦੇ ਦਿੱਤੇ ਅਸੀਂ, ਉਹਦੇ ਵਿੱਚ ਜਿਹੜੇ ਟੀਕੇ ਆ ਅਸੀਂ ਉਹ ਉਹ ਹੈਗਾ ਤੀਹ ਹਜ਼ਾਰ ਦਾ ਟੀਕਾ। ਉਹ ਜਿਹਨੂੰ ਹਾਰਟ ਅਟੈਕ ਹੋਏਗਾ, ਇੱਥੇ ਈ ਸੀ ਜੀ ਹੋ ਕੇ ਉਹਦੇ ਟੀਕਾ ਲੱਗ ਜਾਏਗਾ, ਉਹਨੂੰ ਰਜਿੰਦਰਾ ਹਸਪਤਾਲ ਸ਼ਿਫਟ ਕਰ ਦੇਣਗੇ, ਉੱਥੇ ਉਹਦੇ ਸਟੈਂਟ ਪੈ ਜਾਣਗੇ, ਸਾਰਾ ਇਲਾਜ ਫ੍ਰੀ ਹੋਊਗਾ। ਆਹ ਦਸ ਲੱਖ ਦੀ ਇੰਸ਼ੋਰੈਂਸ ਆਈ ਹੋਈ ਹੈ।
ਪੰਜਾਬੀ ਸਿੰਗਰ ਰਾਜਵੀਰ ਜਵੰਦਾ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ, ਫੋਰਟੀ ਹਸਪੀਟਲ ਦੇ ਵਿੱਚ ਨੇ। ਤੁਹਾਡੀ ਗੱਲ ਹੋਈ ਡਾਕਟਰ ਸਾਹਿਬ ਨਾਲ?
ਮੇਰੀ ਗੱਲ ਹੋਈ ਹੈ ਜੀ, ਮੇਰੀ ਗੱਲ ਹੋਈ ਹੈ, ਬਹੁਤ ਸੀਰੀਅਸ ਇੰਜਰੀ ਆ, ਉਹਦੇ ਹੈਡ ਹੈਡ ਇੰਜਰੀ ਵੀ ਆ, ਸਪਾਈਨ ਇੰਜਰੀ ਵੀ ਆ। ਸੋ ਡਾਕਟਰਸ ਆਪਣੀ ਪ੍ਰਯਾਸ ਕਰ ਰਹੇ ਆ ਜੀ, ਆਪਾਂ ਸਾਰੇ ਅਰਦਾਸ ਕਰੀਏ। ਮੈਂ ਕੱਲ੍ਹ ਵੀ ਅਰਦਾਸ ਕੀਤੀ, ਮੈਂ ਹੁਣ ਵੀ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ, ਬਹੁਤ ਬ੍ਰਿਲੀਅੰਟ ਬੱਚਾ ਜੀ, ਰਾਈਜ਼ਿੰਗ ਸਟਾਰ ਹੈ, ਵਾਹਿਗੁਰੂ ਉਹਦੀ ਜਾਨ ਬਖਸ਼ ਦੇ। ਬਾਕੀ ਹੌਲੀ ਹੌਲੀ ਜਿਹੜੀ ਹੈਗੀ ਆ ਉਹ ਕਰਾਂਗੇ।
ਇੱਕ ਜਿਹੜੇ ਅਲਟਰਾਸਾਊਂਡ ਦੇ ਡਾਕਟਰ ਨੇ, ਉਹ ਬੜੇ ਘੱਟ ਨੇ, ਰੇਡੀਓਲੋਜਿਸਟ ਜਿਹੜੇ ਕਹਿੰਦੇ ਆ।
ਮੈਂ ਤੁਹਾਨੂੰ ਦੱਸਿਆ ਜੀ, ਸਾਡੇ ਕੋਲ ਜਿਹੜੀ ਕਮੀ ਹੈਗੀ ਆ ਜੀ, ਮੈਡੀਕਲ ਸਪੈਸ਼ਲਿਸਟ ਦੀ ਕਮੀ ਹੈ। ਤੁਹਾਡੇ ਇੱਕ ਇੱਥੇ ਮੁੰਡਾ ਬਰਨਾਲੇ ਵਾਲਾ, ਉਹਨੂੰ ਮੈਂ ਰੋਕੀ ਬੈਠਾ, ਮਤਲਬ ਸਾਡੇ ਕੋਲ ਜਿਹੜੇ ਉਹਦਾ ਮੈਂ ਤੁਹਾਨੂੰ ਤਰੀਕਾ ਦੱਸਿਆ, ਉਹਦੇ ਵਾਸਤੇ ਮੈਂ ਕੰਮ ਕਰ ਰਿਹਾ।
ਹੂੰ
ਗਾਇਨੀ ਦੇ ਡਾਕਟਰਾਂ ਦੀ ਬਹੁਤ ਕਮੀ ਹੈ ਜੀ, ਬੇਹੋਸ਼ੀ ਦੇ ਡਾਕਟਰਾਂ ਦੀ ਕਮੀ ਆ, ਅਲਟਰਾਸਾਊਂਡ ਵਾਲੇ ਤਾਂ ਹੈ ਹੀ ਨਹੀਂ।
ਹੂੰ
ਉਹਨਾਂ ਨੂੰ ਤਾਂ ਜੇ ਉਹਨਾਂ ਨੂੰ ਮਤਲਬ ਉਹ ਬੌਂਡ ਭਰਦੇ ਵੀਹ ਲੱਖ ਦਾ, ਅਸੀਂ ਕਹਿੰਦੇ ਕਾਕਾ ਤੇਰਾ ਵੀਹ ਲੱਖ ਦਾ ਬੌਂਡ ਹੈ, ਤੂੰ ਦੋ ਸਾਲ ਲਾ ਦੇ, ਉਹ ਕਹਿੰਦਾ ਜੀ ਵੀਹ ਨਹੀਂ, ਆਪਦੇ ਇੱਕੀ ਲੱਖ ਕਰੋੜ ਦਿੰਦਾ ਮੈਨੂੰ ਜਾਓ, ਕਿਉਂਕਿ ਉਹਨਾਂ ਦੀ ਬਾਹਰ ਜਿਹੜੇ ਡਿਸਪੈਰਿਟੀ ਬਹੁਤ ਹੈ ਪੇ ਦੇ ਵਿੱਚ।
ਹੂੰ
ਹੁਣ ਸਰਕਾਰ ਸਾਰੇ ਡਾਕਟਰ ਨੂੰ ਬਰਾਬਰ ਤਨਖਾਹ ਦੇਣੀ ਪੈਂਦੀ ਹੈ। ਮੈਂ ਇਹ ਨਹੀਂ ਕਹਿ ਸਕਦਾ ਵੀ ਆਹ ਇਹਦੀ ਡਾਕਟਰ ਦੀ ਕਮੀਆਂ ਨੂੰ ਮੈਂ ਵੱਧ ਦੇਦਾ, ਪ੍ਰਾਈਵੇਟ ਵਾਲੇ ਕਰ ਲਓ, ਪ੍ਰਾਈਵੇਟ ਚੋਂ ਕਰ ਸਕਦੇ, ਮੈਂ ਨਹੀਂ ਕਰ ਸਕਦਾ। ਉਹ ਤੁਹਾਡੀਆਂ ਲਿਮੀਟੇਸ਼ਨ ਹੈ। ਉਹਦੇ 'ਚ ਅਸੀਂ ਪਾਰਟ ਟਾਈਮ ਕੰਸਲਟੈਂਟ ਹਾਇਰ ਕਰ ਰਹੇ ਹਾਂ, ਆਪ ਹੀ ਸਾਡੇ ਕੋਲ ਕਰ ਰਹੇ ਹਾਂ। ਸੋ ਅਸੀਂ ਆਪਣੇ ਬੰਦੇ ਟ੍ਰੇਨ ਕਰ ਰਹੇ ਹਾਂ। ਇਹਦੇ ਵਾਸਤੇ ਮੈਂ ਸ਼ਾਰਟ ਕੋਰਸਸ, ਛੇ ਛੇ ਮਹੀਨੇ ਦੇ ਕੋਰਸਸ ਕਰ ਰਿਹਾ।
ਇੱਕ ਮੰਤਰੀ ਜੀ, ਪਠਾਨ ਮਾਜਰਾ ਦੀ ਵੀਡੀਓ ਵਾਇਰਲ ਹੋਈ ਆ ਵੀ ਮੇਰੇ ਪਰਿਵਾਰ ਨੂੰ ਖਤਰਾ ਜੀ, ਕੀ ਕਹੋਗੇ?
ਦੇਖੋ, ਗੱਲ ਇਹ ਹੈਗੀ ਹੈ, ਇਹ ਜਿਹੜਾ ਮਸਲਾ ਹੈਗਾ ਨਾ, ਉਹ ਸਾਡੀ ਪਾਰਟੀ ਦਾ ਇੱਕ ਐਮ ਐਲ ਏ, ਠੀਕ ਹੈ ਨਾ? ਉਹਨਾਂ ਨੂੰ ਜਿਹੜੀ ਗੱਲ ਹੈ, ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚੋਂ ਸਭ ਤੋਂ ਜੇ ਕੋਈ ਪਾਵਰਫੁਲ ਐਮ ਐਲ ਏ ਸੀ ਤਾਂ ਪਠਾਨ ਮਾਜਰਾ ਸੀ। ਉਹਨੂੰ ਅ, ਜਿੰਨੇ ਉਹਨਾਂ ਦੇ ਅ, ਮਤਲਬ ਇੱਕ ਪ- ਪਰਿਵਾਰਕ ਹੈਗੇ ਆ, ਸੋ ਉਹ ਸਾਰਾ ਕੁਝ ਉਹਦੇ ਵਾਸਤੇ ਅਵੇਲੇਬਲ ਹੈ ਜੀ। ਉਹਨੂੰ ਉੱਥੇ ਮਤਲਬ ਜਿਹੜੀ ਗੱਲ ਕਰਕੇ ਉਹਨੂੰ ਜਿਹੜਾ ਮਸਲਾ ਸੋਲਵ ਆਊਟ ਕਰ, ਮੈਨੂੰ ਉਹ ਲੱਗਦਾ ਭੱਜਣਾ ਨਹੀਂ ਚਾਹੀਦਾ ਓਨੈਸਟਲੀ।
ਸਰ, ਤੁਸੀਂ ਇਲੈਕਸ਼ਨ Supremo, ਜੋ ਪੰਜਾਬ 'ਚ ਐਸ I R ਹੋਣ ਜਾ ਰਿਹਾ ਤੇ ਇਹਦੇ ਬਾਰੇ ਤੁਹਾਡਾ ਕੀ ਵਿਊ ਹੈ?
Okay, thank you sir. Okay ਜੀ, ਆਇਓ ਜੀ, ਬਸ।
ਐਸ I R ਦੇ ਬਾਰੇ ਕਾਂਗਰਸ ਕਾਫੀ ਰੌਲਾ ਪਾਉਂਦੀ ਹੈ ਕਿ ਉਹ ਐਨ ਆਰ ਸੀ ਹੈ।
ਇਹ ਇਹ ਨਹੀਂ, ਅਸੀਂ ਵੀ ਪਾਉਂਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਦਿੱਲੀ ਦੇ ਵਿੱਚ ਅਸੀਂ ਹਾਈਲਾਈਟ ਕੀਤਾ ਸੀ, ਸਾਰੀਆਂ ਪਾਰਟੀਆਂ ਕਰਦੀਆਂ। ਇਹ ਗੱਲ ਪਾਰਟੀ ਦੀ ਹੈ ਹੀ ਨਹੀਂ ਜੀ। ਇਹ ਗੱਲ ਬੇਸਿਕ ਹੈਗਾ ਵੀ ਸਾਡਾ ਲੋਕ ਰਾਜ ਬਚੂਗਾ ਕਿ ਨਹੀਂ ਬਚੂਗਾ। ਜੇ ਇੱਦਾਂ ਹੀ ਹੋਣਾ ਜਿਸ ਤਰ੍ਹਾਂ ਜੋ ਤੁਹਾਡੇ ਮਤਲਬ ਹਰਿਆਣੇ ਦੇ ਵਿੱਚ ਹੋਇਆ, ਜੋ ਮਹਾਰਾਸ਼ਟਰ 'ਚ ਹੋਇਆ, ਜੋ ਤੁਸੀਂ ਅ, ਲੋਕਾਂ ਦੀ ਜਿਹੜੀ ਵਿਲ ਹੈ, ਜੇ ਤੁਸੀਂ ਜਿਹੜੀਆਂ ਇਲੈਕਸ਼ਨਸ ਹੈ ਇਸ ਤਰ੍ਹਾਂ ਜਿੱਤਣੀਆਂ, ਇਲੈਕਸ਼ਨ ਨੂੰ ਮੈਨੀਪੂਲੇਟ ਕਰਕੇ, ਲੋਕ ਰਾਜ ਦਾ ਕੋਈ ਮਤਲਬ ਨਹੀਂ ਰਹਿ ਜਾਏਗਾ। ਇਹ ਅ, ਸਾਡੇ ਵਾਸਤੇ ਵੀ, ਪੱਤਰਕਾਰਾਂ ਵਾਸਤੇ ਵੀ, ਸਾਰੇ ਸਮਾਜ ਵਾਸਤੇ ਇਹ ਅ, ਬਹੁਤ ਇੱਕ ਸੀਰੀਅਸ ਮੈਟਰ ਹੈ ਜੀ। ਇਹਦੇ 'ਚ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੋਕ ਰਾਜ ਬਚਣਾ ਚਾਹੀਦਾ। ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ।
ਪੰਜਾਬ ਦੇ ਵਿੱਚ ਗਵਰਨਮੈਂਟ ਇਹਦੇ ਬਾਰੇ ਕੀ ਸਟੈਂਡ ਲਏਗੀ?
ਹਾਂਜੀ,
ਪੰਜਾਬ ਦੇ ਵਿੱਚ ਗਵਰਨਮੈਂਟ ਦਾ ਕੀ ਰੁਖ ਰਹੇਗਾ ਇਸ
ਪੰਜਾਬ ਦੇ ਵਿੱਚ ਗਵਰਨਮੈਂਟ ਅਸੀਂ ਪੂਰਾ ਤੁਹਾਡੇ ਸਾਹਮਣੇ ਅਸੀਂ ਪੂਰਾ ਅਲਰਟ ਹੈ ਜੀ। ਅਸੀਂ ਆਪਣੇ ਬੰਦਿਆਂ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ, ਸਾਰਾ ਕੁਝ ਹੈ। ਅਸੀਂ ਜੋ ਸਾਡੇ ਕੋਲੇ ਜੋ ਲੀਗਲ ਸਾਡੇ ਕੋਲੇ ਰੈਮਡੀਜ਼ ਅਵੇਲੇਬਲ ਹੈ, ਉਹ ਸਾਰੀਆਂ ਅਵੇਲ ਕਰਾਂਗੇ। ਉਸ ਤੋਂ ਬਾਅਦ ਜਿਹੜਾ ਲੋਕਾਂ ਵਿੱਚ ਜਾ ਕੇ ਲੋਕਾਂ ਦੀ ਅਦਾਲਤ ਵਿੱਚ ਵੀ ਜਾਵਾਂਗੇ, ਲੋਕਾਂ ਦੇ ਸਾਹਮਣੇ ਤੱਥ ਰੱਖਾਂਗੇ। ਅਸੀਂ ਇਹਨੂੰ ਸਾਰੇ ਬਾਈ ਆਲ ਡੈਮੋਕ੍ਰੈਟਿਕ ਨੋਰਮ ਜਿਹੜੇ ਅਸੀਂ।
Thank you sir.